ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੰਗਾਂ ਮੰਨਾਂ ਦਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਡਾ ਬਕਾਇਆ ਦਿਓ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ।
ਆਉਣ ਸਾਰ ਇਹਨਾਂ ਨੂੰ ਲਾਗੂ ਕਰਾਂ, ਚਾਹੇ ਉਹ ਪੁਰਾਣੀ ਪੈਨਸ਼ਨ ਸੀ, ਚਾਹੇ ਸਾਡਾ ਸਾਢੇ ਪੰਜ ਸਾਲ ਦਾ ਬਕਾਇਆ ਸੀ, ਉਹ ਕਿੰਨੀਆਂ ਹੀ ਨੇ ਲੱਗੀਆਂ ਹੋਈਆਂ ਨੇ। ਅੱਜ ਅਸੀਂ ਇਸੇ ਕਰਕੇ ਇਹ ਇਹ ਜੱਗਾ ਪੰਜਾਬ ਦੇ ਜਿੰਨੇ ਸਾਡੇ ਵਿਧਾਇਕ, ਉਹਨਾਂ ਨੂੰ ਅਸੀਂ ਜਿਹੜੀ ਸਾਡੇ ਹੱਕ ਨੁਮਾਇੰਦਗੀ ਕਰਦੇ ਨੇ, ਸਾਡੀ ਪ੍ਰਤੀਨਿਧਤਾ ਜਿਹੜੀ ਹੈ ਉਹ ਬੱਸ ਸਟੈਂਡ ਤੇ ਪ੍ਰਦਾਨ ਕਰਨ
ਸਾਹਿਬ, ਇੱਧਰ ਬਣੇ।
ਵੀ ਤਾਂ
ਖਜ਼ਾਨਾ ਮੰਤਰੀ ਮੁਰਦਾਬਾਦ।
ਹੁਣੇ ਹੁਣੇ ਸੀ ਹਲਕਾ ਵਿਧਾਇਕ ਸਰਦਾਰ ਲਖਬੀਰ ਸਿੰਘ ਜੀ ਰਾਏ ਸਾਡੇ ਵਿੱਚ ਸਾਡੇ ਇਸ ਧਰਨੇ ਵਿੱਚ ਆ ਕੇ ਸ਼ਾਮਲ ਹੋਏ ਤੇ ਉਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਸੀ ਜਿਹੜਾ ਸਾਡੀਆਂ ਹੱਕੀ ਮੰਗਾਂ ਦਾ, ਉਹ ਦਿੱਤਾ ਹੈ ਤੇ ਉਹਨਾਂ ਨੇ ਭਰੋਸਾ ਦਵਾਇਆ ਹੈ ਵੀ ਮੈਂ ਇਹ ਤੁਹਾਡਾ ਮੰਗ ਪੱਤਰ ਜਿਹੜਾ ਹੈ ਸਰਕਾਰ ਤੱਕ ਇਸ ਬਜਟ ਸੈਸ਼ਨ ਦੇ ਵਿੱਚ ਜ਼ਰੂਰ ਲੈ ਕੇ ਜਾਊਂਗਾ ਵੀ ਤਾਂ ਕਿ ਤੁਹਾਨੂੰ ਤੁਹਾਡਾ ਹੱਕ ਜਿਹੜਾ ਹੈ ਉਹ ਮਿਲ ਸਕੇ। ਤੇ ਅਸੀਂ ਵੀ ਉਮੀਦ ਕਰਦੇ ਹਾਂ ਵੀ ਸਾਨੂੰ ਇਹ ਜੋ ਐਮਐਲਏ ਸਾਹਿਬ ਦਾ ਭਰੋਸਾ ਹੈ ਤੇ ਉਹ ਬਿਲਕੁਲ ਵਰ ਆਊਗਾ ਤੇ ਅਸੀਂ ਆਪਣੀਆਂ ਮੰਗਾਂ ਮਨਵਾਉਣ ਚ ਕੰਮ।
ਮੰਗਾਂ ਨੇ?
ਮੰਗਾਂ ਤਾਂ ਜੀ ਸਾਡਾ ਸਾਢੇ ਪੰਜ ਸਾਲ ਦਾ ਸਾਡੇ ਪੇ ਕਮਿਸ਼ਨ ਦਾ ਬਕਾਇਆ ਹੈ ਤੇ ਪੁਰਾਣੀ ਪੈਨਸ਼ਨ ਬਹਾਲ ਕਰਨੀ ਹੈ ਮੁਲਾਜ਼ਮਾਂ ਦੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਹੈ, ਆਊਟਸੋਰਸ ਜਿਹੜੇ ਕੰਮ ਨੇ ਉਹਨਾਂ ਨੂੰ ਰੈਗੂਲਰ ਕਰਨਾ ਹੈ, ਮਾਣ ਭੱਤੇ ਵਾਲੇ ਜਿੰਨੇ ਵੀ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਹੈ, ਦੁੱਗਣਾ ਕਿਹਾ ਸੀ ਅਸੀਂ ਤੁਹਾਡਾ ਕਰਾਂਗੇ, ਪਰੰਤੂ ਦੁੱਗਣਾ ਦਾ ਕੀ ਕਰਨਾ, ਇੱਕ ਪੰਜੀ ਨਹੀਂ ਵਧਾਈ ਤੇ ਉਹਨਾਂ ਦਾ ਮਾਣ ਭੱਤਾ ਜੋ ਹੈ। ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਕੈਸ਼ ਕੈਸ਼ਲੈਸ ਸਿਸਟਮ ਸੀ ਸਾਡੇ ਇਲਾਜ ਦਾ, ਉਹਨੂੰ ਦੁਬਾਰਾ ਚਾਲੂ ਕਰਾਉਣ ਦੀ ਗੱਲ ਹੈ। ਸੋ ਇਹ ਸਾਰੀਆਂ ਸਾਡੀਆਂ ਗੱਲਾਂ ਨੇ ਜਿਹੜੀਆਂ ਕਿ ਉੱਥੇ ਦੀਆਂ ਉੱਥੀਆਂ ਹੈ। ਤੇ ਕਾਂਗਰਸ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਲਈ ਬਜਟ ਦੇ ਵਿੱਚ ਸਾਢੇ ਚੌਦਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਬਕਾਇਦਾ ਸੀ ਉਹ ਰੱਖਿਆ ਸੀ, ਪਰੰਤੂ ਇਹ ਸਰਕਾਰ ਨੇ ਉਹ ਪੈਸਾ ਜਿਹੜਾ ਹੈ ਪਤਾ ਨਹੀਂ ਕਿੱਥੇ ਖਰਚਿਆ, ਅੱਜ ਉਹ ਹੋਰ ਅੱਗੇ ਵਧ ਗਿਆ ਤੇ ਸਾਡਾ ਗਿਆਰਾਂ ਪਰਸੈਂਟ ਡੀਏ ਜਿਹੜਾ ਉਹ ਵੀ ਸਰਕਾਰ ਨਹੀਂ ਹੈ। ਤੇ ਉਮੀਦ ਹੈ ਕਿ ਸਾਡੇ ਐਮਐਲਏ ਸਾਹਿਬ ਸਾਡੀ ਗੱਲ ਨੂੰ ਅੱਗੇ ਲੈ ਕੇ ਜਾਣਗੇ। ਧੰਨਵਾਦ।